ਬਟ ਅਗਰ ਮੈਨੂੰ ਪੁੱਛਣਗੇ, ਮੈਂ ਇਹ ਕਹੂੰਗਾ ਕਿ ਅਗਰ ਤੁਸੀਂ ਗਵਰਨਮੈਂਟ ਬਣਾਉਣੀ ਹੈ, then it should be an understanding with the, ਇਹ ਪਹਿਲਾਂ ਵੀ ਕੀਤਾ।
ਮੇਰਾ ਕਹਿਣ ਦਾ ਭਾਵ ਆ ਕਿ ਸਾਰੇ ਲੋਕ ਇਕੱਠੇ ਹੋਣਾ ਚਾਹੁੰਦੇ ਨੇਗੇ, ਇਕੱਠੇ ਹੋ ਕੇ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਨੇਗੇ।
ਕੈਪਟਨ ਅਮਰਿੰਦਰ ਸਿੰਘ ਦੇ ਪੋਡਕਾਸਟ ਨੂੰ ਦੇਖੀਏ ਤਾਂ ਉਦੋਂ ਬਾਅਦ ਦੇ ਵਿੱਚ ਪੂਰੀ ਪੂਰੀ ਦੀ ਪੂਰੀ ਤਰ੍ਹਾਂ ਦੇ ਨਾਲ ਸਿਆਸੀ ਪੂਰੀ ਹਲਚਲ ਖੜੀ ਹੋ ਗਈ। ਕੈਪਟਨ ਅਮਰਿੰਦਰ ਸਿੰਘ ਨੇ ਇੰਡੀਆ ਟੂਡੇ ਦੇ ਨਾਲ ਪੋਡਕਾਸਟ ਕਰਿਆ ਤੇ ਉਹਦੇ ਵਿੱਚ ਸਟਾਰਟਿੰਗ ਦੇ ਦੌਰਾਨ ਹੀ ਜਿਹੜੇ ਚੰਕਸ ਨੇ, ਉਹਦੇ ਵਿੱਚ ਆਹ ਸੁਣਨ ਨੂੰ ਮਿਲ ਜਾਂਦਾ ਕਿ ਜੇਕਰ ਪੰਜਾਬ ਦੇ ਵਿੱਚ ਪੰਜਾਬ ਦੇ ਲਈ ਜ਼ਰੂਰੀ ਹੈ ਕਿ ਸੱਤਾ ਦੇ ਵਿੱਚ ਜੇਕਰ BJP ਆਉਂਦੀ ਹੈ ਤਾਂ ਅਕਾਲੀ ਦਲ ਦਾ ਨਾਲ ਹੋਣਾ ਜ਼ਰੂਰੀ ਹੈ। ਉਦੋਂ ਬਾਅਦ ਦੇ ਵਿੱਚ ਹਾਲਾਂਕਿ ਇੱਥੇ ਸਭ ਤੋਂ ਪਹਿਲਾਂ ਰਿਐਕਟ BJP ਨੇ ਖੁਦ ਹੀ ਕਰਿਆ ਕਿ ਅਸੀਂ ਜਦੋਂ ਇੰਨੀ ਮਿਹਨਤ ਕਰ ਰਹੇ ਹਾਂ, ਇਸ ਤਰ੍ਹਾਂ ਦੇ ਨਾਲ ਪਰਸੈਂਟੇਜ ਲਗਾਤਾਰ ਵੋਟ ਦੀ ਵੱਧ ਰਹੀ ਹੈ, ਤਾਂ ਆਖਰ ਕੈਪਟਨ ਅਮਰਿੰਦਰ ਸਿੰਘ ਐ ਕਿਉਂ ਬੋਲ ਰਹੇ ਨੇ? ਦੂਜੇ ਪਾਸੇ ਲਾਜ਼ਮੀ ਜਿਹੀ ਗੱਲ ਸੀ ਕਿ ਵਿਰੋਧੀ ਧਿਰਾਂ ਨੇ ਵੀ ਸਵਾਦ ਲੈਣਾ ਸ਼ੁਰੂ ਕਰਿਆ। ਨਾਲ ਦੀ ਨਾਲ ਆਮ ਆਦਮੀ ਪਾਰਟੀ ਦੇ ਚੀਫ ਸਪੋਕਸਮੈਨ ਨੇਗੇ ਅਨੀਲ ਗਰਗ, ਉਹਨਾਂ ਦਾ ਬਿਆਨ ਆਉਂਦਾ ਹੈ। ਉਹਨਾਂ ਨੇ ਟਵੀਟ ਕਰਿਆ, ਕਹਿੰਦੇ 0 + 0 ਬਰਾਬਰ 0, ਯਾਨੀ ਕਿ ਅਕਾਲੀ ਦਲ ਵੀ 0, BJP ਵੀ 0 ਤੇ ਸਾਹਮਣੇ 0। ਤੀਜੇ ਪਾਸੇ ਜੇ ਦੇਖੀਏ ਤਾਂ BJP ਹਾਲਾਂਕਿ ਰਿਐਕਟ ਕਰ ਰਹੀ ਹੈ ਇਸ ਚੀਜ਼ ਨੂੰ ਲੈ ਕੇ, ਅਕਾਲੀ ਦਲ ਦਾ ਬਹੁਤਾ ਵੱਡਾ ਰਿਐਕਟ ਹਜੇ ਆਇਆ ਨਹੀਂ, ਪਰ ਇਹ ਕਹਿ ਸਕਦੇ ਹਾਂ ਵੀ ਆਮ ਆਦਮੀ ਪਾਰਟੀ ਦਾ ਰਿਐਕਟ ਵੀ ਉਨੇ ਜ਼ੋਰਦਾਰ ਤਰੀਕੇ ਨਾਲ ਚੱਲ ਰਿਹਾ ਹੈ। ਹੁਣ ਨੀਲ ਗਰਗ ਦਾ ਤਾਂ ਸਮਝ ਲੱਗਦਾ ਸੀ, ਉਹਨਾਂ ਨੇ ਤੁਰੰਤ ਹੈ ਜਿਹੜਾ ਰਿਐਕਟ ਕਰਤਾ ਦੇਖ ਕੇ। ਵਿੱਤ ਮੰਤਰੀ ਪ੍ਰੈਸ ਕਾਨਫਰੰਸ ਬੁਲਾਉਂਦੇ ਨੇ ਤੇ ਇਹ ਗੱਲ ਕਹਿੰਦੇ ਨੇ, ਕਹਿੰਦੇ ਜੀ ਜੇ ਇਹ ਇਕੱਠੇ ਹੋ ਗਏ, ਉਹਦੇ 'ਚ ਉਹਨਾਂ ਨੇ ਜ਼ਿਕਰ ਕਰਿਆ ਵੀ ਕਿਉਂਕਿ ਇਹ ਗੱਲ ਪੰਥਕ ਧਿਰਾਂ ਨੂੰ ਪਤਾ ਹੈ। ਜਦੋਂ ਅਕਾਲੀ ਦਲ ਦੀ ਅਸੀਂ ਤਰਨਤਾਰਨ ਚੋਣ ਨੂੰ ਲੈ ਕੇ ਗੱਲ ਕਰੀ ਸੀ, ਉਹਦੇ ਵਿੱਚ ਇਹ ਵੀ ਜ਼ਿਕਰ ਕਰਿਆ ਸੀ ਵੀ ਜੇਕਰ ਪੰਥਕ ਧਿਰਾਂ ਇਕੱਠੀਆਂ ਹੋ ਜਾਂਦੀਆਂ ਨੇ ਤਾਂ ਤਰਨਤਾਰਨ ਚੋਣ ਜਿੱਤੀ ਪਈ ਸੀ, ਸਿਰਫ ਦੋ ਦੀ ਲੋੜ ਸੀ। ਪਰ ਤੀਜੇ ਪਾਸੇ ਗੱਲ ਇਹ ਆਉਂਦੀ ਹੈ ਵੀ ਜੇਕਰ ਪੰਥਕ ਧਿਰਾਂ ਨਹੀਂ ਆਉਂਦੀਆਂ, ਕਿਉਂਕਿ ਵੋਟ ਡਿਵਾਈਡੇਸ਼ਨ ਜਦੋਂ ਹੋਣੀ ਹੈ, ਇਸ ਵਾਰ ਦੀ ਜਿਹੜੀ 2027 ਦੀ ਚੋਣ ਆ, ਤੁਹਾਨੂੰ ਪਹਿਲਾਂ ਦੱਸ ਦਨਾ, ਵੋਟ ਡਿਵਾਈਡੇਸ਼ਨ ਦੇ ਉੱਤੇ ਬਹੁਤ ਨਿਰਭਰ ਕਰੂਗੀ ਕਿਹੜਾ ਜਿੱਤੂਗਾ ਤੇ ਕਿਹੜਾ ਹਾਰੂਗਾ, ਕਿਉਂਕਿ ਜਿੰਨੀ ਜ਼ਿਆਦਾ ਵੋਟ ਡਿਵਾਈਡ ਹੋਊਗੀ, ਉਨਾ ਹੀ ਜ਼ਿਆਦਾ ਫਾਇਦਾ ਜਿਹੜਾ ਧਿਰਾਂ ਨੂੰ ਹੋਊਗਾ। ਸਭ ਤੋਂ ਜ਼ਿਆਦਾ ਜੇ ਕਹੀਏ ਕਿ ਜੇਕਰ ਵਿਰੋਧੀ ਵੋਟ ਜਿਹੜੀ ਵੰਡ ਜਾਂਦੀ ਆ ਤਾਂ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਨੂੰ ਫਾਇਦਾ ਹੋਣਾ, ਦੂਜੇ ਪਾਸੇ ਫਿਰ ਅਕਾਲੀ ਦਲ ਨੂੰ ਆਪਣੇ ਤੌਰ ਦੇ ਨਾਲ। ਖੈਰ, ਉਹ ਚਰਚਾ ਕਦੇ ਫੇਰ ਕਰਾਂਗੇ। ਪਰ ਜਿਹੜੀ ਗੱਲ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਤੋਂ BJP ਸਮਝ ਲੱਗਦਾ ਹੈ, ਆਮ ਆਦਮੀ ਪਾਰਟੀ ਦਾ ਤੁਰੰਤ ਰਿਐਕਸ਼ਨ ਸਮਝ ਲੱਗਦਾ ਹੈ, ਕਾਂਗਰਸ ਵੀ ਨੇ ਵੀ ਥੋੜਾ ਬਹੁਤਾ ਮਜ਼ਾ ਲੈ ਲਿਆ ਹੋਊਗਾ, ਪਰ ਆਮ ਆਦਮੀ ਪਾਰਟੀ ਨੂੰ ਇੰਨਾ ਜ਼ਿਆਦਾ ਕੀ ਹੋਇਆ ਕਿ ਉਹਨਾਂ ਨੇ ਵਿਰੋਧੀ ਧਿਰ ਦੇ ਲੀਡਰ ਰਹੇ ਹਰਪਾਲ ਚੀਮਾ ਜਦੋਂ ਹੁਣ ਸੱਤਾ ਦੇ ਵਿੱਚ ਨੇ ਤਾਂ ਉਹਨਾਂ ਨੇ ਪ੍ਰੈਸ ਕਾਨਫਰੰਸ ਬੁਲਾ ਕੇ ਬਕਾਇਦਾ ਤੌਰ ਤੇ ਇਹ ਗੱਲ ਕਹੀ, ਕਹਿੰਦੇ ਦੇਖੋ ਜੀ ਤਾਂ ਇਕੱਠੇ ਹੋ ਲਏ ਸਾਰੇ ਤੇ ਇਕੱਠੇ ਹੋ ਕੇ ਦੁਬਾਰੇ ਸੱਤਾ 'ਚ ਆਉਣਾ ਚਾਹੁੰਦੇ ਨੇ, ਤੇ ਉਹਨਾਂ ਦੀ ਪੂਰੀ ਹਿਸਟਰੀ ਗਿਣਾਈ, ਬੇਅਦਬੀਆਂ ਗਿਣਾਤੀਆਂ, ਗੁਟਕਾ ਸਾਹਿਬ ਦੇ ਨਾਲ ਸਹੁੰ ਖਾਧੀ ਕੈਪਟਨ ਦੀ ਦਿਖਾਤੀ, ਸਿਮਰਨਜੀਤ ਸਿੰਘ ਮਾਨ ਕਹਿੰਦੇ ਜੀ ਜਿਹੜਾ ਪੰਜਾਬ 'ਚ ਖਾਲਿਸਤਾਨ ਏਜੰਡਾ ਚਲਾਉਂਦੇ ਨੇ ਉਹਨਾਂ ਦਾ ਜ਼ਿਕਰ ਕਰ ਲਿਆ। ਫਿਰ ਗੱਲ ਆ ਗਈ ਕਿ ਜਿਸ ਤਰ੍ਹਾਂ ਦੇ ਨਾਲ ਚਾਹੇ ਅੰਮ੍ਰਿਤਪਾਲ ਹੋਣੇ ਹੋਣ, ਪਰ ਗੱਲ ਇਹ ਹੈ ਵੀ ਆਖਰਕਾਰ ਆਮ ਆਦਮੀ ਪਾਰਟੀ ਦੀ ਘਬਰਾਹਟ ਹੈ ਕੀ ਹੈ? ਆਮ ਆਦਮੀ ਪਾਰਟੀ ਨੂੰ ਪਤਾ ਵੀ ਜੇਕਰ ਇਹ ਧਿਰਾਂ ਇਕੱਠੀਆਂ ਹੋ ਜਾਂਦੀਆਂ ਨੇ ਤਾਂ ਲਾਜ਼ਮੀ ਜਿਹੀ ਗੱਲ ਹੈ ਕਿ ਵੋਟ ਪਰਸੈਂਟੇਜ ਵੱਧ ਜਾਣਾਗਾ। ਇੱਕ ਤਾਂ ਇਹ ਕਿ ਲੋਕਾਂ 'ਚ ਮੈਸੇਜ ਜਾਣਾ ਕਿ ਦੇਖੋ ਪੰਥਕ ਤੌਰ ਦੇ ਉੱਤੇ ਸਾਰੀਆਂ ਧਿਰਾਂ ਇਕੱਠੀਆਂ ਹੋ ਗਈਆਂ, ਤਾਂ ਲੋਕ ਵੀ ਸੋਚਣਗੇ ਕਿ ਕੋਈ ਨਾ ਕੋਈ ਪੰਥਕ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਵੱਡਾ ਫੈਸਲਾ ਕੱਲ੍ਹ ਨੂੰ ਲੈਣਾ ਜਾਂ ਪੰਥ ਨੂੰ ਬਚਾਉਣ ਨੂੰ ਲੈ ਕੇ, ਤਾਂ ਇਸ ਕਰਕੇ ਸਾਰੇ ਇਕੱਠੇ ਹੋ ਗਏ, ਤਾਂ ਚਲੋ ਵੋਟ ਪਾ ਦਿਓ।
ਦੂਜੇ ਪਾਸੇ ਗੱਲ ਇਹ ਹੈ, ਲਾਜ਼ਮੀ ਗੱਲ ਹੈ, ਇੰਨੇ ਲੀਡਰ ਇਕੱਠੇ ਹੋ ਗਏ ਤਾਂ ਇੰਨਿਆਂ ਦੀਆਂ ਸਾਰਿਆਂ ਦੀਆਂ ਵੋਟਾਂ ਇੱਕ ਜਗ੍ਹਾ ਤੇ ਜੇਕਰ ਪੈ ਜਾਂਦੀਆਂ ਨੇ, ਉਹ 'ਚੋਂ ਸਾਰੀਆਂ ਨਹੀਂ ਪੈਂਦੀਆਂ, 70% ਵੀ ਪੈ ਜਾਂਦੀਆਂ, 60% ਵੀ ਪੈ ਜਾਂਦੀਆਂ, ਤਾਂ ਵੀ ਉਹਨਾਂ ਦੀ ਜਿੱਤ ਨੇੜੇ ਲੱਗ ਜੂਗੀ ਤੇ ਸੱਤਾ ਦੇ ਵਿੱਚ ਉਹਨਾਂ ਨੂੰ ਆਉਣੋਂ ਰੋਕਣਾ ਔਖਾ ਹੋ ਜਾਊਗਾ। ਆਮ ਆਦਮੀ ਪਾਰਟੀ ਨੇ ਪਰ ਰਿਐਕਟ ਕਰਕੇ ਕੋਈ ਗਲਤੀ ਤਾਂ ਨਹੀਂ ਕਰੀ, ਕਿਉਂਕਿ ਉਹਨਾਂ ਦੇ ਐਡੇ ਸਟਰੋਂਗ ਰਿਐਕਸ਼ਨ ਨੇ ਇੱਕ ਚੀਜ਼ ਜਤਾਤੀ ਹੈ ਕਿ ਗੱਲ ਤਾਂ ਦਮਦਾਰ ਹੈ। ਕੈਪਟਨ ਅਮਰਿੰਦਰ ਸਿੰਘ ਨੇ BJP ਨੂੰ ਬਿਪਤਾ ਭਾਵੇਂ ਛੇੜਤੀ ਹੈ, ਕਿਉਂਕਿ ਉਹ ਵਾਰੀ-ਵਾਰੀ ਕਹਿੰਦੇ ਅੱਜ ਤੱਕ ਇਸ ਸਵਾਲ ਨੂੰ ਖਤਮ ਕਰਨਾ ਚਾਹੁੰਦੇ ਸੀ ਕਿ ਕੀ ਅਕਾਲੀ ਦਲ ਨਾਲ ਸਮਝੌਤਾ ਕਰੋਗੇ, ਜਦੋਂ ਸਾਡੇ ਵਰਗੇ ਪੱਤਰਕਾਰ ਪੁੱਛਦੇ ਨੇ ਤਾਂ ਉਹਨੂੰ ਖਤਮ ਕਰਨ ਵਾਸਤੇ ਉਹਨਾਂ ਦਾ ਜ਼ੋਰ ਲੱਗਿਆ ਹੋਇਆ ਸੀ। ਵਾਰੀ-ਵਾਰੀ ਹਰ ਇੱਕ ਲੀਡਰ ਨੇ ਕਿਹਾ, ਪ੍ਰਧਾਨਾਂ ਨੇ ਕਹਿਤਾ, ਮੰਤਰੀ ਰਵਨੀਤ ਬਿੱਟੂ ਨੇ ਕਹਿਤਾ, ਜਿੰਨੇ ਵੱਡੇ ਲੀਡਰ ਨੇ ਲਗਾਤਾਰ ਕਹਿੰਦੇ ਨੇ, ਪਰ ਦੁਬਾਰੇ ਚਰਚਾ ਛੇੜਤੀ ਕੈਪਟਨ ਅਮਰਿੰਦਰ ਸਿੰਘ ਨੇ ਕਹਿ ਕੇ। ਪਹਿਲੀ ਗੱਲ ਤਾਂ ਇਹ ਕੈਪਟਨ ਅਮਰਿੰਦਰ ਸਿੰਘ ਨੂੰ ਲੋੜ ਕੀ ਪਈ ਸੀ, ਕਿਉਂਕਿ ਇਹ ਠੀਕ ਹੈ ਵੀ ਫਾਰਮਰ CM ਨੇ, ਕੱਦ ਵੱਡਾ ਇਸ ਕਰਕੇ ਹੈ ਕਿਉਂਕਿ ਪੁਰਾਣੇ ਵੱਡੇ ਲੀਡਰ ਨੇ, ਪਰ BJP ਦੀ ਅੱਜ ਦੀ ਘੜੀ ਦੇਖਿਆ ਜਾਵੇ ਤਾਂ ਕੋਈ ਬਹੁਤਾ ਵੱਡਾ ਰੋਲ ਕੈਪਟਨ ਅਮਰਿੰਦਰ ਸਿੰਘ ਦਾ ਹੈ ਨਹੀਂਗਾ, ਨਾ ਹੀ ਪੋਜੀਸ਼ਨ ਕਰਨੀ ਹੋ ਤੇ ਨਾ ਹੀ ਉਹ ਕੋਈ ਖਾਸ ਐਕਟਿਵ ਨੇਗੇ। ਥੋੜ੍ਹਾ ਬਹੁਤ ਐਕਟਿਵ ਹੋਣ ਦੀ ਕੋਸ਼ਿਸ਼ ਕਰਦੇ ਨੇ ਪਰ ਉਹ ਨਹੀਂ ਹੈਗਾ, ਕਿਉਂਕਿ ਇੱਕ ਉਮਰ ਦਾ ਤਕਾਜ਼ਾ ਵੀ ਹੈ। ਦੂਜੇ ਪਾਸੇ ਗੱਲ ਇਹ ਹੈ ਵੀ ਕੈਪਟਨ ਅਮਰਿੰਦਰ ਸਿੰਘ ਨੂੰ ਲੋੜ ਕੀ ਪਈ ਸੀ, ਪਰ ਕੈਪਟਨ ਅਮਰਿੰਦਰ ਸਿੰਘ ਨੇ ਰਿਐਕਸ਼ਨ ਨੇ ਇਹ ਗੱਲ ਜ਼ਰੂਰ ਹੈ ਕਿ ਵਿਰੋਧੀ ਧਿਰਾਂ ਡਰਾਤੀਆਂ। ਸਭ ਤੋਂ ਵੱਧ ਉਹਨਾਂ ਦੇ ਵਿਰੋਧੀ ਧਿਰ ਤੇ ਮੌਜੂਦਾ ਸੱਤਾ ਧਿਰ ਆਮ ਆਦਮੀ ਪਾਰਟੀ। ਲੋੜ ਨਹੀਂ ਸੀ ਅਗਰ ਐਡਾ ਵੱਡਾ ਰਿਐਕਸ਼ਨ ਕਰਨ ਦੀ ਕਿ ਦੇਖੋ ਜੀ ਤਾਂ ਚੋਰ ਤੱਕ ਕਹਿਤਾ। ਜਦੋਂ ਪੁੱਛਿਆ ਮੈਂ ਹਰਪਾਲ ਚੀਮਾ ਨੂੰ ਕਿ ਚੋਰ ਤੱਕ ਤੁਸੀਂ ਕਹਿਤਾ, ਉਹ ਕਹਿੰਦੇ ਹੋਰ ਕੀ ਹੈ ਫਿਰ, ਜਦੋਂ ਇੰਨਾ ਟਾਈਮ ਇਕੱਠੇ ਇਹ ਪਹਿਲਾਂ ਜਿਹੜੇ ਨੇ ਇਹਨਾਂ ਦੇ ਸਮੇਂ ਦੇ ਦੌਰਾਨ ਆਹ ਹੋਇਆ ਉਹ ਹੋਇਆ, ਲੀਡਰਾਂ ਕੋਲ ਤਰਕ ਹੁੰਦੇ ਨੇ। ਪਰ ਗੱਲ ਇਹ ਹੈ ਵੀ ਇਹਦੇ ਨਾਲ ਇੱਕ ਚੀਜ਼ ਜਿੱਤ ਦਾ ਸਾਫ਼ ਤੌਰ ਤੇ ਦਿਖਦੀ ਹੈ, ਜਤਾਈ ਜਾ ਰਹੀ ਹੈ ਕਿ ਜੇ ਇਹ ਧਿਰਾਂ ਇਕੱਠੀਆਂ ਹੋ ਜਾਂਦੀਆਂ ਨੇ ਤਾਂ 2027 ਦਾ ਸਮੀਕਰਨ ਬਦਲ ਸਕਦਾ ਹੈ। ਹੁਣ ਗੱਲ ਇਹ ਵੀ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਇੱਕ ਅਕਾਲੀ ਦਲ ਦੇ ਨਾਲ ਫਿਰ ਵੀ ਕਿਤੇ ਨਾ ਕਿਤੇ ਇੱਕ ਰਾਹ ਤਾਂ ਹੈ, ਭਾਵੇਂ BJP ਕਿੰਨਾ ਰਿਐਕਟ ਕਰੀ ਰਿਜੈਕਟ ਕਰੀ ਜਾਵੇ, ਕਿ ਜੇਕਰ ਕੱਲ੍ਹ ਨੂੰ ਸਮਝੌਤੇ ਦੀ ਗੱਲ ਆਉਂਦੀ ਹੈ ਤਾਂ ਦੋਨਾਂ ਲਵੇ ਇੱਕ ਬੜਾ ਸੌਖਾ ਜਿਹਾ ਰਾਹ ਹੈਗਾ, ਕਿਉਂਕਿ ਪਹਿਲਾਂ ਸੀਗੇ ਇਕੱਠੇ। ਪੰਜਾਬ ਦੀ ਭਵਿੱਖ ਦੀ ਗੱਲ ਕਰ ਦਿੰਦੇ ਨੇ ਵੀ ਹਿੰਦੂ ਸਿੱਖ ਏਕਤਾ ਦਾ ਇੱਕ ਮਿਸਾਲ ਜਾਊਗੀ, ਭਾਵੇਂ ਨਿੱਜੀ ਹਿੱਤ ਕੋਈ ਵੀ ਹੋਣ ਲੀਡਰਾਂ ਦੇ। ਪਰ ਨਾਲ ਹੀ ਗੱਲ ਇੱਕ ਇਹ ਵੀ ਹੈ ਕਿ ਜਿਹੜੀ ਗੱਲ ਸਿਮਰਨਜੀਤ ਮਾਨ ਦੀ ਕਹੀ, ਸਿਮਰਨਜੀਤ ਮਾਨ ਨੇ ਹਾਲਾਂਕਿ ਇਹ ਗੱਲ ਦਾ ਜ਼ਿਕਰ ਉਸ ਸਮੇਂ ਵੀ ਕਿਹਾ ਸੀ ਜਦੋਂ ਸੋਹਾਂ ਚੱਕੀਆਂ ਸੀਗੀਆਂ, ਉਹਦੇ 'ਚ ਅੰਮ੍ਰਿਤਸਰ ਨਾਵਾਂ ਦੀ ਜਦੋਂ ਗੱਲ ਹੁੰਦੀ ਹੈ ਤਾਂ ਉਸ ਅੰਮ੍ਰਿਤਸਰ ਵਾਲੇ ਫੈਸਲੇ ਨੂੰ ਲੈ ਕੇ ਜਦੋਂ ਗੱਲ ਹੁੰਦੀ ਹੈ ਤਾਂ ਉਹ ਅੱਜ ਵੀ ਜ਼ਿਕਰ ਹੁੰਦਾ। ਸਿਮਰਨਜੀਤ ਮਾਨ ਦੇ ਲੋਕ ਇਹ ਗੱਲ ਜਤਾ ਦਿੰਦੇ ਨੇ ਕਿ ਉਹਦੇ 'ਚ ਬਾਕੀ ਸਾਰੇ ਲੀਡਰ ਭੱਜ ਗਏ ਸੀ, ਇਕੱਲੇ ਸਿਮਰਨਜੀਤ ਸਿੰਘ ਮਾਨ ਖੜ੍ਹੇ ਸੀਗੇ ਅੰਮ੍ਰਿਤਸਰ ਵਾਲੇ ਫੈਸਲੇ ਨੂੰ ਲੈ ਕੇ। ਉਹਦੇ 'ਚ ਕੈਪਟਨ ਅਮਰਿੰਦਰ ਸਿੰਘ ਵੀ ਗਏ ਸੀਗੇ ਅਤੇ ਉਹ ਬਾਕੀ ਹੋਰ ਲੀਡਰ ਵੀ ਸੀਗੇ। ਤਾਂ ਫਿਰ ਆਖਰ ਕਿਸ ਗੱਲ 'ਤੇ ਜ਼ਿਆਦਾ ਯਕੀਨ ਤੁਸੀਂ ਕਰੋਗੇ? ਹੁਣ ਗੱਲ ਇਹ ਹੈ ਵੀ ਸਿਮਰਨਜੀਤ ਮਾਨ ਜੇਕਰ ਕਹਿੰਦੇ ਨੇ ਤਾਂ ਸਿਮਰਨਜੀਤ ਮਾਨ ਵਾਲੀ ਗੱਲ ਜੇ ਸਹੀ ਹੋ ਜਾਂਦੀ ਹੈ, ਕਿਉਂਕਿ ਜ਼ਿਕਰ ਹਰਪਾਲ ਚੀਮਾ ਨੇ ਕਰਿਆ ਵੀ ਸਿਮਰਨਜੀਤ ਮਾਨ ਕਹਿੰਦੇ ਨੇ, ਉਦੋਂ ਬਾਅਦ ਦੇ ਵਿੱਚ ਜੇ ਇਹ ਸਾਰੇ ਇਕੱਠੇ ਹੋ ਗਏ ਤਾਂ ਲਾਜ਼ਮੀ ਤੌਰ 'ਤੇ ਅੱਜ ਸਿਚੁਏਸ਼ਨ ਇਹ ਹੈ ਕਿ ਆਮ ਆਦਮੀ ਪਾਰਟੀ ਵਾਸਤੇ ਬਹੁਤ ਇਹ ਮੁਸ਼ਕਲ ਭਰਾ ਹੋ ਸਕਦਾ। ਪਰ ਦੂਜੇ ਪਾਸੇ ਇਹ ਵੀ ਗੱਲ ਹੈ ਕਿ ਕੀ ਆਖਰਕਾਰ ਪੁਰਾਣੀਆਂ ਧਿਰਾਂ 'ਤੇ ਜਿਨ੍ਹਾਂ ਤੋਂ ਅੱਕ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟ ਪਾਈਆਂ, ਕਿ ਉਸ ਧਿਰਾਂ ਕੰਨੀ ਦੁਬਾਰੇ ਰੁਖ ਕਰ ਸਕਦੇ ਨੇਗੇ? ਉਹ ਇੰਨਾ ਵਿਸ਼ਵਾਸ ਜਾਂ ਵਿਰੋਧੀ ਧਿਰ ਦੇ ਹੋਣ ਦੇ ਤੌਰ ਦੇ ਉੱਤੇ ਇੰਨੀ ਕੁ ਸਟਰੋਂਗਲੀ ਸਰਕਾਰ ਨੂੰ ਘੇਰਨ 'ਚ ਕਾਮਯਾਬ ਰਹੇ ਨੇ ਕਿ ਉਸ ਪਾਸੇ ਨੂੰ ਕੋਈ ਫਾਇਦਾ ਮਿਲ ਜੇ? ਹੁਣ ਇੱਕ ਪਾਸੇ ਤੁਸੀਂ ਸਮਝੋ ਵੀ ਜੇ ਪੰਥਕ ਧਿਰਾਂ ਦੀ ਗੱਲ ਕਰ ਲਈਏ, ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰੀਏ, ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੋਰ, ਤੀਜਾ ਅੰਮ੍ਰਿਤਪਾਲ ਸਿੰਘ ਦਾ ਵੀ ਆਪਣਾ ਇੱਕ ਜੇ ਕਹੀਏ ਪਾਰਟੀ ਚੱਲ ਰਹੀ ਹੈ, ਤਿੰਨ ਤਾਂ ਇਹ ਹੋ ਗਈਆਂ। ਚੌਥਾ ਜੇ ਗੱਲ ਕਰ ਲਈਏ ਤਾਂ ਜੇ ਸ਼੍ਰੋਮਣੀ ਅਕਾਲੀ ਦਲ, ਪਹਿਲੀ ਗੱਲ ਤਾਂ ਇਹਨਾਂ ਦਾ ਵੈਸੇ ਇਕੱਠਾ ਹੋਣਾ ਮੁਸ਼ਕਲ ਆ ਸਾਰਿਆਂ ਦਾ। ਦੂਜੇ ਪਾਸੇ ਗੱਲ ਇਹ ਹੈ ਵੀ ਕੈਪਟਨ ਅਮਰਿੰਦਰ ਸਿੰਘ BJP ਦਾ ਪਲਾਨ ਕੀ ਦੇਖਦੇ ਨੇ ਕਿ ਪੁਨਰ ਸੁਰਜੀਤ ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਨੂੰ ਜੇ ਨਾਲ ਲੈ ਲਈਏ ਤੇ ਅੰਮ੍ਰਿਤਪਾਲ ਨੂੰ ਲੈ ਲਈਏ ਫੇਰ ਬਣ ਸਕਦਾ, ਪਰ ਇਹਨਾਂ ਦੇ ਏਜੰਡੇ ਜਿਸ ਤਰ੍ਹਾਂ ਦੇ ਨਾਲ ਨੇ ਇਕੱਠਾ ਹੋਣਾ ਮੁਸ਼ਕਲ ਜਾਪਦਾ। ਖੈਰ ਰਹੂਗਾ ਬਹੁਤ ਇੰਟਰਸਟਿੰਗ, ਪਰ ਇਹ ਜ਼ਰੂਰ ਹੈ ਵੀ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਨੇ ਜਿੱਥੇ ਆਪਣੀ BJP ਨੂੰ ਤਰਥੱਲੀ ਛੇੜੀ ਤਾਂ ਤਰਥੱਲੀ ਉਹ ਸੱਤਾਧਾਰੀ ਧਿਰ ਨੂੰ ਵੀ ਛੇੜਤੀ, ਜਿਹੜਾ ਕਿ ਸ਼ਾਇਦ ਜੇਕਰ ਅਸੀਂ ਉਹਨਾਂ ਨੂੰ ਇਸ ਕਾਬਲ ਨਹੀਂ ਮੰਨਦੇ, ਐਡੇ ਵੱਡੇ ਲੀਡਰ ਦੇ ਤੌਰ ਦੇ ਉੱਤੇ ਨਹੀਂ ਮੰਨਦੇ, ਤਾਂ ਫਿਰ ਆਖਰ ਇੰਨਾ ਜ਼ਿਆਦਾ ਰਿਐਕਟ ਕਰਨਾ ਵੀ ਨਹੀਂ ਸੀ ਚਾਹੀਦਾ। ਉਸ ਰਿਐਕਸ਼ਨ ਨੇ ਜ਼ਰੂਰ ਜਤਾਤਾ ਕਿ ਕਿਤੇ ਨਾ ਕਿਤੇ ਇਸ ਚੀਜ਼ ਦੀ ਮਨ ਦੇ ਵਿੱਚ ਇਹ ਜ਼ਰੂਰ ਹੈਗੀ ਹੈ ਕਿ ਕੋਈ ਨੁਕਸਾਨ ਹੋ ਸਕਦਾ। ਬਾਕੀ ਰਾਏ ਸਾਂਝੀ ਕਰਿਓ ਤੁਸੀਂ ਵੀ ਕੀ ਸੋਚਦੇ ਹੋ ਕੈਪਟਨ ਅਮਰਿੰਦਰ ਸਿੰਘ ਦੀ ਖਾਸ ਤੌਰ ਤੇ ਰਾਏ ਨੂੰ ਲੈ ਕੇ।